ਕੁੜੀ ਆਂਦੀ ਮੈਂ ਨਹੀਂ ਰਹਿਣਾ ਇੱਥੇ, ਮੈਨੂੰ ਵੀ ਨਾਲ ਲੈ ਕੇ ਜਾਓ।
ਉਹ ਹੋਏ।
ਹੁਣ ਪਿੰਦਰ ਆਂਦੇ ਆ ਕਿ ਮੈਂ ਆਪਣੀ ਸੱਸ ਦੇ ਹੱਥਾਂ ਦੇ ਪਕੌੜੇ ਖਾਣੇ।
ਹੂੰ ਹੂੰ।
ਮੰਮੀ ਉਹਨਾਂ ਨੇ ਲਵਾਇਆ ਵਾ ਏਸੀ
ਤੇ ਕੁੜੀਆਂ ਨੇ ਆਉਣਾ।
ਤੇ ਇਹ ਵੀ ਕੁੜੀਆਂ ਨੇ ਆਉਣਾ ਵਾ ਤੇ ਏਸੀ ਚੱਲਣ ਨਹੀਂ ਦਿਆ।
ਤੁਸੀਂ ਸਗੋਂ ਬਹਿ ਕੇ ਖਾਓ ਅੱਜ, ਦੋਵੇਂ ਭੈਣਾਂ ਆਈਆਂ ਨੇ ਤੇ ਕਰਦੀਆਂ ਵੀ।
ਆਹੋ।
ਕੁੜੀਆਂ ਪੇਕੇ ਆਣ ਕੇ ਸਗੋਂ ਠੀਕ ਹੁੰਦੀਆਂ, ਤੂੰ ਆਣ ਕੇ ਬਿਮਾਰ ਹੋ ਗਈ।
ਹਾਂ,
ਉਹ ਵੇਖ ਬਿੰਦੀਆਂ ਵੇਖਿਆ।
ਬਿੰਦੀ ਲਾਉਣ ਦੀ ਇਜਾਜ਼ਤ ਨਹੀਂ। ਕੁੜੀ ਆਂਦੀ ਮੈਂ ਨਹੀਂ ਰਹਿਣਾ ਇੱਥੇ, ਮੈਨੂੰ ਵੀ ਨਾਲ ਲੈ ਕੇ ਜਾਓ।
ਉਹਨਾਂ ਕਹਿਣਾ ਬਲਤਾਏ ਨਹੀਂ ਤੇ ਜਾਏ ਹੋਏ ਤੇ ਨਾਲ ਲੈ ਚੱਲੇ।
ਨਾਲ ਹੀ ਲੈ ਚੱਲੇ ਕੁੜੀ ਨੂੰ। ਏਦਾਂ ਹੀ ਆ ਫਿਰ।
ਜਿਹਦਾ ਜ਼ੋਰ ਚੱਲ ਜੇ।
ਉਹੀ ਆ, ਇੰਨੇ ਟਾਈਮ ਬਾਅਦ ਆਏ ਆ ਫਿਰ ਇੰਨਾ ਕੁ ਤੇ ਹੱਕ ਬਣਦਾ ਹੀ ਆ।
ਹੂੰ।
ਹਾਂ, ਨਹੀਂ, ਇਹ ਕੀ ਹੈ?
ਇਹ ਨਾ ਉਹ ਮੇਰੇ ਨਿਕਲ ਗਈ, ਨਹੀਂ ਨਿਕਲੀ ਆ ਤੇ ਉਹ ਮੈਂ ਪਾਉਣ ਵਾਲੀ ਹੋਈ ਆ ਤੇ ਮੈਂ ਪਾਈ ਨਹੀਂ ਵਿੱਚ, ਪਿੰਨ ਵੀ ਵਿੱਚ ਪਈ।
ਟੁੱਟ ਗਈ। ਹੂੰ। ਪਿੰਨ ਨਿਕਲੀ ਛੁੱਟੀ ਦਾ।
ਹੂੰ।
ਛੇਤੀ ਛੇਤੀ ਆਇਆ। ਹੁਣ ਵੇਖੋ ਇੱਧਰ ਸਮਾਨ
ਹਾਂ।
ਲੱਭਦੀ ਜਾਂਦੀ ਨਹੀਂ।
ਹਾਂ, ਹਾਂਜੀ। ਆਹੋ, ਹੱਲਾਂ ਵਾਲੀ ਆਪਾਂ ਘਰ ਜਾ ਕੇ ਉੱਥੇ ਖੇਡਾਂਗੇ
ਮੈਂ ਰੱਖਾਂ ਸਮਾਨ ਸਮਾਨ ਫਿਰ।
ਹਾਂਜੀ ਹਾਂਜੀ।
ਹੱਲਾਂ ਵਾਲੀ।
ਤੁਸੀਂ ਆਂਦੇ ਹੋ ਸਵੇਰੇ ਦਸ ਗਿਆਰਾਂ ਵਜੇ ਤੁਰ ਪੈਣਾ, ਇੱਕ ਵੱਜ ਗਿਆ।
ਹਾਂ।
ਆਹ ਕੁੜੀ ਨਹੀਂ ਤਿਆਰ ਹੋਈ।
ਉਹਦਾ ਜੀਅ ਨੀ ਕਰਨ ਡਿਆ ਜਾਣ ਨੂੰ।
ਆਹ।
ਤੇ ਫਿਰ ਮੈਂ ਰੋਟੀ ਭੁੱਖਿਆਂ ਤੇ ਤੋਰ ਲੈਂਦੀ ਤੇ ਫਿਰ ਗੱਲ ਵਧੀਆ ਹੀ ਸੀ, ਫਿਰ ਤੁਸੀਂ ਕਹਿਣਾ ਸੀ ਭੁੱਖੇ ਤੋਰ ਲਿਆ।
ਕੀ ਕਹਿੰਦਾ?
ਲੈ ਕੇ ਜਾਣਾ ਵਾ ਆਪਣੇ ਘਰ ਆਂਦਾ ਲੈ ਜੀ ਉਹਨਾਂ ਵਾਸਤੇ।
ਅੱਗੇ ਪਤਾ ਕੀ ਆਖਣ ਡਿਆ ਸੀ?
ਹਾਂ।
ਕਹਿੰਦਾ ਤੁਸੀਂ ਜਾਓ ਤੇ ਮੈਂ ਇੱਥੇ ਰਹਿਣਾ ਮਾਸੀ ਕੋਲ।
ਆਹੋ, ਉਹਨਾਂ ਨੂੰ ਕਹਿਣ ਦਿਆ ਵਾ ਕਿ ਉਹ ਕਹਿੰਦੇ ਸਾਡੇ ਤੋਂ ਰਹੇਗਾ? ਕਹਿੰਦਾ ਹਾਂ ਰਹੂੰਗਾ।
ਮਾਸੀ ਨੂੰ। ਅੱਛਾ।
ਆਹੋ, ਤੇ ਇੱਕ ਮੈਨੂੰ ਫਿਰ ਰਿਮੋਟ ਲੈ ਦਿਓ, ਇੱਕ ਰਿਮੋਟ ਵਾਲੀ ਟਰਾਲੀ ਲੈ ਦਿਓ, ਇੱਕ ਰਿਮੋਟ ਵਾਲਾ ਟਰੈਕਟਰ ਲੈ ਦਿਓ।
ਉਹਨੂੰ ਬਸ ਚੀਜ਼ਾਂ ਨਾਲ, ਖਾਣ ਪੀਣ ਨਾਲ ਨਾ ਮਿਲੀ ਜਾਣਾ ਇਹਨੂੰ।
ਫਿਰ ਆਂਦਾ ਆ ਕੱਲ ਉਹ ਜੋ ਮਿਲ ਗਈ ਆ ਕੰਪੈਨ ਕੀ ਜੇਸੀਬੀ।
ਜੇਸੀਬੀ।
ਤੇ ਹਾਲੇ ਤੇ ਇਹਨਾਂ ਨੇ ਬਾਜ਼ਾਰ 'ਚ ਨਹੀਂ ਖੜਿਆ, ਤੇ ਜੇ ਬਾਜ਼ਾਰ 'ਚ ਲੈ ਕੇ ਫਿਰ ਇਹਨੇ ਪੱਕਾ ਡੇਰਾ ਲਾ ਲੈਣਾ। ਹੌਲੀ
ਐਤਕੀ ਐਤਕੀ ਨਹੀਂ, ਜਦੋਂ ਗਾਂਹ ਛੁੱਟੀਆਂ ਪਈਆਂ ਜੇ ਆਇਆ ਤੇ ਫਿਰ ਖੜਿਆ ਕਰੇਗਾ।
ਹੈ।
ਮੈਂ ਕਿਹਾ ਐਤਕੀ ਤੇ ਚੱਲ ਨਹੀਂ ਅਜੇ ਪਤਾ, ਜੇ ਗਾਂਹ ਛੁੱਟੀਆਂ ਚ ਆਇਆ ਕਰ ਹਰਮਨ ਨੂੰ ਖੜਿਆ ਕਰੇਗਾ ਬਾਜ਼ਾਰ।
ਹਾਂ, ਫਿਰ ਇਹਨੇ ਕਿਹਾ ਹੀ, ਉਹ ਕਹਿੰਦਾ ਮੈਂ ਤੇ ਅਮਨ ਮਾਸੀ ਕੋਲ ਚੱਲਿਆ ਵਾਂ। ਕਹਿੰਦਾ ਫਿਰ ਇੱਕੋ ਹੀ ਕੋਲ ਆਂਦਾ, ਫਿਰ ਇੱਕੋ ਹੀ ਕੋਲ ਜਾਣਾ ਵਾ।
ਹੂੰ।
ਉੱਥੇ ਵੀ ਪਤਾ ਬਾਜ਼ਾਰ ਲੱਗੇ ਤੇ ਪਤਾ, ਇੱਥੇ ਹਾਲੇ ਇਹਨੂੰ ਪਤਾ ਨਹੀਂ ਆ।
ਹੂੰ। ਓਏ ਹੋਏ, ਓਏ ਨਾ ਵੇਖ ਲਾ, ਆਏ ਪੋਸ਼ਤਾਨ ਬੰਦਾ।
ਓਏ ਹੋਏ।
ਅੱਗੇ ਨੂੰ ਆ ਵੀ ਮੇਰੀ ਕੋਈ ਚੀਜ਼ ਰਹਿ ਨਾ ਜਾਏ ਇੱਥੇ। ਪੈਕਿੰਗ ਹੁੰਦੀ, ਪੈਕਿੰਗ ਤੇ ਕੁਝ ਰਹਿ ਨਾ ਜਾਏ।
ਉਹਨਾਂ ਨੇ ਬਾਬਾ ਸੈਟਿੰਗ ਜਿਹਾ ਰੱਖਿਆ
ਹੂੰ।
ਬਸ ਲੈ ਲੈ ਟਰੈਕਟਰ ਲੈਣਾ ਹੈ ਉੱਥੋਂ ਤੋਂ ਟਰੈਕਟਰ।
ਕੀ ਲੈਣਾ ਵਾ? ਟਰੈਕਟਰ ਲੈਣਾ ਹੀ ਕਹਿੰਦਾ ਜੀ ਇੱਕ ਹੋਰ।
ਮਾਸੀ ਜੀ ਕਹਿਣ ਦੇ ਮਾਸੀ ਜੀ ਕਹਿੰਦੇ ਕਿ ਉਹਨਾਂ ਦਾ ਟਰੈਕਟਰ ਲੈਣਾ।
ਹੂੰ।
ਉਹ ਉਹ ਚ ਪਾ ਦੇ ਮੇਰੇ ਪਰਸ।
ਇਹਨੇ ਤੇਰੇ ਨੀ
ਉਹ ਹੱਲਾ ਹੱਲਾ
ਆਏ।
ਹਾਂ, ਵੇਖ ਲਓ ਕਿੱਡਾ
ਹੱਲਾ।
ਚੱਲ ਲਿਆਓ।
ਚਲਾਕ ਤੁਹਾਨੂੰ
ਹਾਂ
ਮੈਂ ਭਾਵੇਂ ਅੱਜ ਚੇਤਾ ਭੁੱਲ ਜੀ।
ਫੜਾਉਂਦਾ ਵਾ ਨਾ।
ਮੈਨੂੰ ਪਤਾ ਸੀ।
ਪਾ ਦੇ ਹਾਂ ਮੇਰੇ ਪਰਸ ਚ
ਮੈਨੂੰ ਪਤਾ ਇਹ ਕਿਹੜਾ ਤੁਹਾਨੂੰ ਪਤਾ ਵੀ ਜਦੋਂ ਕੋਈ ਚੀਜ਼ ਲੈਣੀ ਹੁੰਦੀ ਹੈ, ਪਾਪਾ ਲੈ ਕੇ ਦਿੰਦੇ ਆ।
ਪਾ ਦੇ। ਹਾਂ, ਉਹਨੂੰ ਪਤਾ ਜਦੋਂ। ਹਾਂ, ਸਹੀ ਗੱਲ ਹੈ। ਇਹ ਆਂਦਾ ਨਾ, ਇਹ ਤੇ ਜਦੋਂ ਵੇਖੋ ਇਹਨੇ ਕਹਿਣਾ ਪਾਪਾ ਤੋਂ ਲੈ ਲਓ, ਪਾਪਾ ਤੋਂ। ਇਹਨੂੰ ਉੱਚ ਪਾ ਲਾ ਲਿਫਾਫੇ ਚ ਹੁਣ। ਚੱਲ ਚਲੀਏ।
ਚਲੋ।
ਚੱਲੇ ਨੇ ਗੱਡੀ ਕਢਾਉਣ ਮਾਸੀ ਜੀ ਦੇ ਪਿੰਦਰ। ਉਹ ਅਗਮ ਪਾਪਾ ਗੱਡੀ ਲੈਣ ਗਏ ਤੇ ਹਵੇਲੀ ਚਲਾਈ ਇਹਨਾਂ ਨੇ।
ਆਦੀ ਉਹ ਯਾਰੀ ਦੀਦੀ।
ਹੂੰ ਹੂੰ ਦੱਸੀ ਜਾ।
ਦਾਦਾ ਦਾਦਾ ਆਜਾ ਆਜਾ।
ਓਏ ਹੋਏ ਓਏ ਹੋਏ, ਇੱਥੇ ਰਗਮ ਦਿਆ ਡਾਇਰੈਕਸ਼ਨ ਦੱਸਣ। ਆਂਦੋ ਆਂਦੋ ਹੁਣ ਆਪ ਡਰ ਕੇ ਪਿੱਛੇ ਹੋ ਗਿਆ ਵਾ, ਬੋਲਦਾ ਨਹੀਂ ਆ। ਹੂੰ ਕੱਪੜੇ ਲੈਣ ਚੱਲਦਾ। ਕਿਹੜਾ ਰਹਿਣਾ ਅੱਜ? ਹੁਣ ਕੀ ਲੈਣਾ ਵਾ?
ਹੁਣ ਵੇਖੋ ਕੋਈ।
ਹੁਣ ਪਿੰਦਰ ਆਂਦੇ ਆ ਕਿ ਮੈਂ ਆਪਣੀ ਸੱਸ ਦੇ ਹੱਥਾਂ ਦੇ ਪਕੌੜੇ ਖਾਣੇ।
ਹੂੰ ਹੂੰ। ਹੁਣ ਉਹਦੇ ਕੋਈ ਚੀਜ਼ ਲੈ ਕੇ ਆਏ।
ਖਾਣ ਨੂੰ ਆਂਦੇ ਜੋ ਤੁਸੀਂ ਖਾਣਾ ਆਪਣੇ ਲਈ ਆਪੇ ਲੈ ਆਓ।
ਫਿਰ ਉਹਦੀ ਬੰਦੀ ਮੈਂ ਪਕੌੜੇ ਖਾਣੇ ਨੇ।
ਹਾਂ, ਕੀ ਮਿਲਿਆ?
ਮੈਨੂੰ ਵੀ ਮਿਲਿਆ।
ਇਹ ਮੇਰੀ ਗੱਲ ਸੁਣੋ,
ਇਸ ਵੀ
ਹਾਂਜੀ।
ਇਸ ਉਹ ਦੇ ਬਸੇ।
ਕੋਈ ਮਿੱਠੇ ਮੁੱਠੇ 'ਚ ਕੋਈ ਚੀਜ਼
ਨਹੀਂ, ਉਹ ਨਹੀਂ ਕੁਛ ਵੀ ਲੈਣਾ।
ਵੇਖ ਲਓ।
ਹੁਣ ਅਸੀਂ ਜਾਵਾਂਗੇ ਅਗਮ ਦੇ ਮਾਮੂ ਪਿੰਡ, ਹਨਾ? ਠੀਕ ਹੈ, ਤੇ ਨਾਲ ਹੀ ਕੁੜੀ ਨੂੰ ਵੀ ਅਸੀਂ ਲੈ ਆਏ ਆ। ਤੇ ਆਉਂਦੇ ਆਉਂਦਿਆਂ ਇੱਕ ਵਾਂਡਾ ਅਸੀਂ ਹੋਰ ਕੱਢ ਆਏ ਆ, ਹਨਾ? ਦੀਦੀ ਮਾਮਾ ਜੀ ਦੀ ਬੇਟੀ ਸਾਡੀ, ਤੇ ਉਹ ਉਹ ਵੀ ਤਾਂ ਇਹਨਾਂ ਦੇ ਲਾਗੇ ਹੀ ਆ। ਤੇ ਆਉਂਦੇ ਆਉਂਦੇ ਫਿਰ ਅਸੀਂ ਉਹਨਾਂ ਕੋਲੋਂ ਵੀ ਹੋ ਆਏ ਆ। ਤੇ ਹੁਣ ਮੰਮੀ ਹੁਣਾਂ ਦਾ ਫੋਨ ਆਉਣ ਡਿਆ ਵਾ ਕਿ ਜੋ ਵੀ ਤੁਸੀਂ ਖਾਣਾ ਵਾ ਤੇ ਆਪਣੇ ਲਈ ਲੈ ਆਓ। ਤੇ ਹੁਣ ਪਿੰਦਰ ਗਏ ਨੇ ਲੈਣ, ਵੇਖਦੇ ਆ ਕੀ ਲੈ ਕੇ ਆਉਂਦੇ ਆ।
ਤੇ ਤਾਂ ਹੋ ਜਾਣੀ।
ਮੇਰੀ ਚੁੰਨੀ ਨਾਲ ਠੀਕ ਹੋ ਜਾਊਗਾ?
ਹਾਂ।
ਤੇ ਕਰ ਲਾ, ਕੀ ਕਰਨਾ ਹੈ ਮੇਰੀ ਚੁੰਨੀ ਨਾਲ? ਚੱਲ ਪਰਾਂ ਹੋ ਹੁਣ, ਗੰਦੀ ਕਰਤੀ ਮੇਰੀ ਸਾਰੀ ਚੁੰਨੀ ਗੰਦੇ ਜੀ ਨੇ। ਤੂੰ ਗੰਦਾ ਹੈ ਨਾ?
ਤੂੰ ਦਿੰਦੀ ਆ?
ਮੈਂ ਦਿੰਦੀ ਆ।
ਹਾਂ।
ਸੱਚੀ ਪੁੱਚੀ?
ਮੈਂ ਤੇ ਮੈਂ ਦਮਾਂਦੀ ਆ।
ਅੱਛਾ, ਬ੍ਰੇਕ ਮਾਰਨ ਦਿਆ ਵਾ।
ਹਾਂ।
ਠੀਕ ਹੈ।
ਸਾਰੇ ਕਰੋ ਮੈਂ
ਹੂੰ, ਕੀ ਲੈ ਕੇ ਆਏ ਹੋ?
ਹੂੰ
ਪਿਛਲੀ ਐਸੇ ਕਰੋ।
ਇੱਕ ਲੈਂਦੇ ਆ ਬ੍ਰੈਡ ਦਾ ਪੈਕਟ, ਇੱਕ ਭੁਜੀਏ ਦਾ ਤੇ ਤਿੰਨ ਬਿਸਕੁਟ।
ਹਾਂ,
ਵਾਪਸ
ਬੜੇ ਬਿਸਕੁਟ।
ਤਿੰਨ ਬਿਸਕੁਟ?
ਹੂੰ।
ਤਿੰਨ ਤੇ ਆਪਾਂ ਨੂੰ ਪੂਰੇ ਆ ਜਾਣੇ ਆ।
ਤਿੰਨ ਬਿਸਕੁਟ ਨਹੀਂ, ਤਿੰਨ ਪੈਕਟ ਲਿਆਂਦੇ ਨੇ।
ਪੈਸੇ ਕਾ
ਠੀਕ
ਇੱਕ ਇੱਕ ਫੜ ਲਓ, ਇੱਕ ਅਮਨ ਨੂੰ ਦੇ ਦਾਂਗੇ, ਇੱਕ ਆਪਾਂ ਲੈ ਲਾਂਗੇ, ਇੱਕ ਮੰਮੀ ਨੂੰ ਦੇ ਦਾਂਗੇ।
ਠੀਕ ਆ।
ਨਾ ਕੋਈ ਲੜੇ ਨਾ ਝਗੜੇ।
ਆ ਮੈਂ ਪਿਛਲੀ।
ਹਾਂ, ਉਹ ਅਗਮ ਦਾ ਜੇਸੀ ਪਿਆ ਜੀ।
ਮੈਂ ਕਿਹਾ ਇਹਨੇ ਮੁੜ ਕੇ ਫੇਰ ਮੰਗਣੇ ਨੇ ਤੇ ਹਨਾ।
ਹਾਂਜੀ, ਆਹੋ, ਫੇਰ ਮੁੜ ਕੇ ਕਿੱਥੇ ਆਉਣਗੇ, ਉਹਨਾਂ ਨੇ ਲੈਣ ਆਉਣਾ ਵਾ, ਕਿੰਨੇ ਲੈਣ ਆਉਣਾ ਵਾ ਹਨਾ ਗੰਦੇ ਵਾਸਤੇ।
ਆਹੋ, ਫੇਰ ਕਹ ਮਾਮੂ ਨੂੰ ਘਲਾਉਂਦੇ
ਮਾਮੂ ਗਏ ਨੇ ਕੰਮ ਤੇ, ਮਾਮੂ ਗਏ ਨੇ ਡਿਊਟੀ ਤੇ ਹਨਾ।
ਸ਼ਹਿਰ ਤੇ ਕੋਈ ਨੀ ਗਾ, ਇਹਨੇ ਸ਼ਾਮਾਂ ਨੂੰ ਮਾਮੂ ਨੂੰ ਫੋਨ ਕਰਾਂਗੇ। ਹਜੇ ਕਹ ਮਾਮੂ ਕੋਲ ਚੀਜ਼ੀ ਮੰਗਾਉਣੀ ਕੋ ਮੰਗਾਉਣੀ ਹੈ ਨਾ ਅਗਮ?
ਆਹ, ਕੀ ਮੰਗਾਉਣਾ
ਕੀ ਮੰਗਾਉਣਾ ਇਹਦੇ ਕੋਲ?
ਹੁਣ? ਨਹੀਂ ਕੁਛ ਵੀ ਮੰਗਾਉਣਾ।
ਕੋਈ ਇਹੋ ਜਿਹੀ ਚੀਜ਼ ਦੱਸ ਦੇ ਜਿਹਦਾ ਨਾਂ ਹੀ ਨਾ ਹੋਏ। ਉਹ ਜਦੋਂ ਉਦੋਂ ਵਾਂਗੂ
ਹਾਂ, ਡਰੋਏ ਵਾਲੇ ਚਾਹ ਡਰੋਏ।
ਡਰੋਏ, ਉਹਨੂੰ ਕਵਾਂਗੇ ਡਰੋਏ ਵਾਲੀ ਆਈਸਕ੍ਰੀਮ ਲੈ ਆ, ਹਨਾ।
ਆ
ਆਹੋ,
ਅੱਛਾ, ਨਹੀਂ ਹੁਣ ਖਾ ਲਈ ਆ, ਹੁਣ ਬਸ ਇੱਕ ਹੀ ਖਾਈ ਦੀ।
ਇੱਕ ਕੰਮ ਕਰੀਏ, ਉਹਨੂੰ ਫੋਨ ਕਰਾਂਗੇ ਵੀ ਆਹ ਵਾਲੀ ਲਈ ਆ, ਵੀ ਉੱਥੋਂ ਫਿਰ ਤੁਰ ਕੇ ਆ ਜਾਏਗਾ ਨਾ, ਉਹਨਾਂ ਨੂੰ ਪਤਾ ਲੱਗਣਾ ਕਿਹੜੀ ਕਿਹੜੀ ਨਹੀਂ।
ਹਾਂਜੀ, ਜਦੋਂ ਉਹਨੇ ਵਿਚਾਰੇ ਨੇ ਆਉਣਾ ਉਦੋਂ ਤੇ ਦੁਕਾਨਾਂ ਵੀ ਮੇਰੇ ਸਾਹਮਣੇ ਬੰਦ ਹੋ ਜਾਣੀਆਂ।
ਨਹੀਂ, ਸ਼ਹਿਰ ਚ ਤੇ ਖੁੱਲੀਆਂ ਨੇ।
ਖੁੱਲੀਆਂ ਰਹਿੰਦੀਆਂ ਸ਼ਹਿਰ 'ਚ।
ਕਿਉਂ ਅਮਨ?
ਨਹੀਂ, ਸ਼ਾਇਦ ਦਸ ਕੁ ਵਜੇ ਤੱਕ ਬੰਦ ਕਰ ਦਿੰਦੇ, ਉਦੋਂ ਕੁਛ ਸ਼ਾਇਦ ਖੁੱਲਣੀ ਹੁਣ।
ਠੀਕ,
ਹਾਂ, ਫੁੱਲੀ ਲੈਂਦੀ ਆ।
ਆਹੋ, ਖੁੱਲੀ ਰਹਿੰਦੀ ਆ।
ਖੁੱਲੀ ਰਹਿੰਦੀ ਆ।
ਹਾਂ, ਖੁੱਲੀ ਰਹੀ।
ਠੀਕ ਆ। ਹਾਂਜੀ, ਬਣੀ ਗੱਲ।
ਦੇਖੋ,
ਮੰਮੀ ਉਹਨਾਂ ਨੇ ਲਵਾਇਆ ਵਾ ਏਸੀ
ਤੇ ਕੁੜੀਆਂ ਨੇ ਆਉਣਾ।
ਤੇ ਇਹ ਵੀ ਕੁੜੀਆਂ ਨੇ ਆਉਣਾ ਵਾ ਤੇ ਏਸੀ ਚੱਲਣ ਨਹੀਂ ਦਿਆ, ਪਤਾ ਨਹੀਂ ਕੀ ਕਹਿੰਦੇ ਕਿ ਕੋਈ ਪਾਸਵਰਡ ਵਗੈਰਾ ਭਰਨਾ ਪੈਣਾ ਵਾ, ਤੇ ਹੁਣ ਕਸਟਮਰ ਕੇਅਰ ਵਾਲਿਆਂ ਨੂੰ ਫੋਨ ਕਰਕੇ ਪੁੱਛਣਾ ਵਾ। ਤੇ ਵਿਚਾਰੇ ਜਿਹੜਾ ਲਾਉਣਾ ਸੀ ਉਹ ਵੀ ਵੈਸੇ ਹਨਾ ਕਹਿ ਰਹੇ ਕਿ ਆਹ ਤੇ ਪਹਿਲੀ ਵਾਰ ਵੇਖਿਆ ਵਾ, ਤੇ ਹੁਣ ਲਾ ਕੇ ਉਹਨਾਂ ਨੂੰ ਤੇ ਪੁੱਛਣ ਲੱਗੇ ਆ ਵੀ ਕੀ ਕੋਡ ਨੰਬਰ ਭਰੀਏ। ਤੇ ਇਹ ਵਾਲੀ ਪ੍ਰੋਬਲਮ ਕਿੰਨਾ ਕਿੰਨਾ ਨਾਲ ਆਈ ਆ। ਬਿਕਰਮ ਨੂੰ ਡੈਡੀ ਹੁਣੀ ਦੱਸਣ ਦੇ ਸੀ ਕਿ ਬਿਕਰਮ ਨੂੰ ਇਹ ਹੀ ਕਿ ਚੱਲ ਚਲਾ ਕੇ ਤੇ ਠੰਡੀ ਹਵਾ ਲੈ ਕੇ ਫੇਰ ਹੀ ਜਾਵਾਂਗਾ ਡਿਊਟੀ ਤੇ। ਤੇ ਅਗਮ ਵੀ ਬੈਠਾ ਵਾ ਕਿ ਛੇਤੀ ਠੰਡੀ ਹਵਾ ਆਏ।
ਲੱਗਣਾ ਨਹੀਂ ਪਿਆ।
ਫੋਨ ਨਹੀਂ ਲੱਗਣ ਦਿਆ। ਅੱਛਾ, ਦੂਜੇ ਤੋਂ ਲਾ ਕੇ ਵੇਖ ਲਓ ਸ਼ਾਇਦ ਫੇਰ। ਇਹ ਟੋਲ ਫ੍ਰੀ ਨੰਬਰ ਲਿਖਿਆ ਉਹਨਾਂ ਨੇ। ਤੇ ਨਵੀਂ ਚੀਜ਼ ਦਾ ਚਾਅ ਤੇ ਬੜਾ ਹੁੰਦਾ ਵਾ, ਪਰ ਹੁਣ ਚੱਲਣ ਨਹੀਂ ਦੇ ਚਾਅ ਸਾਰਿਆਂ ਦੇ ਵਿੱਚ ਵਿੱਚ ਦੇ ਕੁੱਟੇ ਗਏ ਆ।
ਹਾਂਜੀ।
ਇੱਥੇ ਹੁਣ ਪਿੰਦਰ ਪੁੱਛਣ ਦੇ ਉਹਨਾਂ ਨੂੰ ਕਿ ਕੀ ਕੋਡ ਨੱਪਣਾ ਵਾ, ਕਿਹੜਾ ਕਿਹੜਾ ਨੰਬਰ ਨੱਪੀਏ,
ਹਾਂਜੀ। ਹਾਂਜੀ।
ਤੇ ਵੇਖਦੇ ਆ ਕਿ ਹੁਣ ਏਸੀ ਚੱਲਦਾ ਹੈ। ਡੈਡੀ ਵਿਚਾਰੇ ਇੰਤਜ਼ਾਰ ਕਰਨ ਦੇ ਆ।
तीन बार। ठीक। हाँ जी।
ਤੇ ਇੱਧਰ ਅਗਮ ਵੀ ਬੈਠਾ ਵਿਚਾਰਾ ਸਮੋਸਿਆ ਜਾ ਕੇ।
ये अभी तक तो हाँ जी।
ਚੱਲ ਗਿਆ, ਚੱਲ ਗਿਆ, ਯੈਸ
एक आप। हाँ ठीक है, thank you thank you.
ਚੱਲ ਗਿਆ ਜੀ।
ਚਲੋ ਚੰਗਾ, ਵਧੀਆ ਆ ਤੇ ਵਧਾਈਆਂ ਹੋਣ।
बस
ਤੁਹਾਨੂੰ ਵਧਾਈਆਂ ਹੋਣ ਬਹੁਤੀਆਂ ਬਹੁਤੀਆਂ।
ਗੋਲਡੀ ਨੂੰ ਦਓ ਜਿਹੜਾ ਦਾ ਸਮਝਿਆ।
ਆਹੋ ਅਗਮ ਏਸੀ ਚੱਲ ਗਿਆ ਈ।
हाँ जी हाँ जी।
ਮੈਂ ਆਂਦਾ ਮਾਮੂ ਨੂੰ ਫੋਨ ਲਾ, ਚੱਲ ਗਿਆ।
ਲਾਉਨੇ ਆ।
ਤੇ ਮੰਮੀ ਹੁਣਾਂ ਵਿਚਾਰਿਆਂ ਦਾ ਪੱਖਾ ਵੀ ਜਿਹੜਾ ਉਹ ਵੀ ਦੇ ਗਿਆ ਸੀ ਜਵਾਬ।
ठीक है। ठीक है।
ਇਹ ਸੜ ਗਿਆ ਸੀ ਵੇਖ ਕੇ, ਜਿੱਦਾਂ ਚੀਜ਼ ਵੇਖ ਕੇ ਬੰਦਾ ਸੜ ਜਾਂਦਾ ਨਾ, ਵੀ ਉਹ ਹਾਲ ਇਹਦਾ ਹੋਇਆ ਹੈ ਨਾ, ਯਾਰ ਚੱਲ ਗਿਆ ਜੇ।
ਹੋਇਆ ਹੋਇਆ ਹੀ।
ਠੀਕ ਹੈ।
ਵੈਸੇ ਹੁਣ ਹੁਣ ਯਾਰ ਦੱਸ ਦੋ ਵੀ ਜੇ ਕਿਸੇ ਨਾਲ ਇਹੋ ਜਿਹੀ ਪ੍ਰੋਬਲਮ ਆਏ ਤੇ ਉੱਤੇ ਕਸਟਮਰ ਕੇਅਰ ਵਾਲਿਆਂ ਦਾ।
ਆਹੋ। ਹੂੰ। ਅੱਬਲ ਤੇ ਆਉਂਦੀ ਤਾਂ ਨਹੀਂ ਕਿਸੇ ਨਾਲ ਵੀ, ਸਾਡੇ ਕੋਲ ਵੀ ਇਹੋ ਹੀ ਸੀ, ਇਦਾਂ ਦਾ ਹੀ ਤੇ ਚੱਲ ਪਿਆ ਹੀ ਇਦਾਂ ਹੀ।
ਹਾਂ ਹਾਂ ਹਾਂ
ਤੇ ਆਹ ਵਾਲਾ ਫੋਨ ਬੜਿਆਂ ਨੂੰ ਕਰਕੇ ਵੇਖਿਆ, ਪਰ ਸਾਰੇ ਕਹਿੰਦੇ ਨਹੀਂ ਪਹਿਲਾਂ ਨਹੀਂ ਏਦਾਂ ਕਦੀ ਏਦਾਂ।
ਹੂੰ ਤੇ ਬਾਕੀ ਜੇ ਹਾਂਜੀ ਲਾ ਦਿੰਦੇ, ਬਾਕੀ ਜੇ ਇਹ ਪ੍ਰੋਬਲਮ ਕਿਸੇ ਨੂੰ ਵੀ
ਚਲੋ, ਜੇ ਕਿਸੇ ਨੂੰ ਪ੍ਰੋਬਲਮ ਆਵੇ ਤਾਂ ਤੁਸੀਂ ਕਸਟਮਰ ਕੇਅਰ ਵਾਲਿਆਂ ਨਾਲ ਗੱਲ ਕਰਕੇ।
ਕੇਅਰ ਗੱਲ ਕਰਕੇ ਤੇ ਉੱਤੇ ਜੋ ਵੀ ਡਿਸਪਲੇ ਤੇ ਨੰਬਰ ਆਉਂਦੇ ਉਹਨਾਂ ਨੂੰ ਦੱਸਣਾ ਵਾ, ਫਿਰ ਉਹ ਜਿੱਦਾਂ ਜਿੱਦਾਂ ਦੱਸਣਗੇ ਉੱਦਾਂ ਉੱਦਾਂ ਸਾਰਾ ਫਿਲ ਕਰ ਦਿਓ ਤੇ ਫਿਰ ਏਸੀ ਜਿਹੜਾ ਉਹ ਚੱਲਣ ਲੱਗ ਪਏਗਾ।
ਹਾਂ। ਹੂੰ।
ਹੁਣ ਇਹਦੇ ਉੱਪਰ ਵਾਲੇ ਜਿਹੜੇ ਗੈਪ ਉਹਨਾਂ ਨੂੰ ਵੀ ਭਰ ਦਿਓ।
ਕਿਹੜੇ?
ਉੱਤੇ ਮਾਂ ਜਿਹੜੇ ਗੈਪ ਨੇ ਉਹ ਵੀ ਭਰਨੇ ਪੈਣੇ ਹੁਣ, ਹਨਾ?
ਹੂੰ।
ਲਾ ਦੋ ਕਿ ਅੱਜ ਜਾ।
ਹੂੰ
ਉਹ ਪਹਿਲਾਂ ਵੇਖਣ ਡਿਆ ਵੀ ਚੱਲਦਾ ਹੀ ਨਹੀਂ, ਇਹਦਾ ਹੀ ਲਾਉਣਾ ਪਏ।
ਆਹੋ ਆਹੋ। ਲੈ ਹੁਣ ਚਾਰ ਚੁਫੇਰੇ ਫੋਨ ਹੋਣਦੇ।
ਉਹ ਮੁੰਡੇ ਨੂੰ ਫੋਨ ਲਾ ਕੇ ਦੱਸ ਦੇ ਵੀ ਚੱਲ ਗਿਆ।
ਨਹੀਂ ਹੁਣ ਮੈਂ ਕਿਹਾ ਚਾਰ ਚੁਫੇਰੇ ਫੋਨ ਹੋਣਦੇ ਆ ਵੀ ਏਸੀ ਚੱਲ ਗਿਆ, ਚੱਲ ਗਿਆ। ਵਿਚਾਰਾ ਸਵੇਰ ਦਾ ਲੱਗਾ। ਇਹ ਜਦੋਂ ਨਵੀਂ ਚੀਜ਼ ਲਈ ਕਿੰਨਾ ਚਾਅ ਹੁੰਦਾ ਵਾ ਜੇ ਚੱਲੇ ਨਾ ਹਨਾ, ਫਿਰ ਉਹ ਥੋੜਾ ਜਿਹਾ ਜਾਂਦਾ।
ਹੂੰ, ਤੇ ਜੇ ਨਾ ਚੱਲੇ ਫਿਰ ਹੁੰਦਾ ਥੋੜਾ ਜਿਹਾ।
ਮੰਮੀ ਉਹਨਾਂ ਨੂੰ ਇਹ ਕਿ ਚੱਲ ਅਗਮ ਹੁਣਾਂ ਨੇ ਆਉਣਾ ਵਾ।
ਲੈ ਲਓ ਜੀ।
ਲਓ ਜੀ। ਹਾਂਜੀ ਡੈਡੀ, ਹੋਈ ਖੁਸ਼ੀ ਹੁਣ?
ਖੁਸ਼ੀ ਕੇ ਪੂਰੀ ਹੋ ਗਈ।
ਪਹਿਲਾਂ ਵਿਚਾਰੇ ਸਮੋਸੇ ਜੇ ਹੀ ਸਾਰੇ ਜਾਣੇ ਵੀ ਹਾਏ ਏਸੀ ਚੱਲਣਾ ਨਹੀਂ।
ਹੁਣ ਬੜੀ ਆਵਾਜਾਰੀ ਜੀ ਕਿਸ ਤਰ੍ਹਾਂ ਚ ਇਹ ਕੀ
ਹੂੰ।
ਆਹੋ।
ਇਹਦਾ ਮਸਲਾ ਹੱਲ ਹੋ
ਹੁੰਦਾ ਵੀ ਚੀਜ਼ ਲਿਆਂਦੀ ਵੀ ਹੈ ਤੇ ਚੱਲਣ ਨਹੀਂ ਡਈ ਹਨਾ।
ਹੂੰ
ਚੱਲਣ ਨਹੀਂ ਡਈ।
ਹੂੰ।
ਚਲੋ ਵਧੀਆ ਸਗੋਂ ਚੱਲ ਗਿਆ। ਤੁਹਾਡੇ ਤੋਂ ਬਾਅਦ ਤੇ ਸਾਨੂੰ ਖੁਸ਼ੀ ਹੁੰਦੀ ਹੈ।
ਉਹ ਮੇਰਾ ਜੀ ਤਰਨਾ
ਰਾਤ ਅਸੀਂ ਫੇਰ ਕੇ ਲੰਘਾਉਣੀ ਉਸ ਤਰ੍ਹਾਂ।
ਆਹੋ ਆਹੋ ਸਹੀ ਗੱਲ। ਨਹੀਂ ਫੇਰ ਕੇ ਕੱਲ ਨੂੰ ਆਣੀ, ਫਿਰ ਬਾਹਰ ਮੰਜੀਆਂ ਡਾਉਣੀਆਂ ਪੈਣੀਆਂ ਸੀ।
ਇੱਕ ਦਿਨ ਉਦਾਂ ਹੀ ਬਾਹਰ ਪਰ ਆਪਾਂ ਜਦੋਂ ਲਿਆਂਦਾ ਹੀ
ਹੂੰ ਆਹੋ।
ਉੱਥੇ ਵੀ ਨਹੀਂ ਮੱਛਰ ਨੇ ਸੌਣ ਦੇਣਾ।
ਨਹੀਂ ਨਾ।
ਫੇਰ ਅਸੀਂ ਮੰਮੀ ਸਪੈਸ਼ਲ ਉਦਣ ਬੱਤੀ ਨਹੀਂ ਆਈ।
ਇੱਕ ਦਿਨ ਸਾਡੇ ਬੱਤੀ ਬੰਦ ਹੋ ਗਈ ਸੀ, ਉਹ ਬੜੇ ਟੁੱਟ ਗਏ ਤੇ ਉਦਾਂ ਹੀ ਮੱਛਰਦਾਨੀ ਲੈਣ ਦੀ ਬੱਤੀ ਸਹੀ ਹੋ ਤੇ ਗਈ, ਉਹ ਮੁੜ ਕੇ ਰਾਤ ਨੂੰ ਫੇਰ ਹਵਾ ਆਈ ਤੇ ਉਹ ਬੱਤੀ ਫੇਰ ਬੰਦ ਹੋ ਗਈ।
ਹੂੰ ਤੇ ਅਸੀਂ ਬੰਦ ਹੋ ਗਈ ਤੇ ਫਿਰ ਮੱਛਰਦਾਨੀ
ਫਿਰ ਏਦਾਂ ਹੀ ਮੱਛਰਦਾਨੀ ਲਾ ਲਈ।
ਵੈਸੇ ਵਧੀਆ ਮੱਛਰਦਾਨੀ ਵੇਲੇ ਕੁ ਵੇਲੇ ਕੰਮ ਆ
ਕੰਮ ਆ ਗਈ। ਹਾਂ ਹੂੰ
ਹਾਂ, ਵਧੀਆ।
ਜਾਂਦੀ ਆ।
ਹੂੰ
ਅਗਮ ਠੰਡਾ ਠੀਕ ਨਹੀਂ?
ਗਰਮੀ ਲੱਗੀ ਲੈ।
ਆਂਦਾ ਮੇਰੀ ਸ਼ਰਟ ਲਾ ਦੋ, ਠੰਡ ਲੱਗਣ ਡਈ ਹੈ।
ਸ਼ਿਕੂ ਚੁੱਕ ਸ਼ਿਕੂ ਚੁੱਕ ਕੇ ਲੈ ਗਿਆ ਸਾਡੇ ਪਿੰਡ।
ਹੈ ਅਗਮ?
ਖਲਾਰਨਾ ਨਹੀਂ।
ਕਿੰਨੇ ਕੁ ਰਹਿ ਗਏ?
ਬਸ ਥੋੜੇ ਜਿਹੇ ਹੀ ਰਹਿ ਗਏ ਆ। ਵਿੱਚੋਂ ਕਈ ਖਰਾਬ ਜਿਹੇ ਹੋਏ ਆ, ਸੁੱਕੇ ਜਿਹੇ ਬੜੇ ਆ।
ਧੋ ਲਾ ਟਿੱਕਾ ਤੇ ਇਹੋ ਜਿਹੀ ਕਰੋ।
ਮਟਰ।
ਖਾਣ ਜੋਗਾ ਕਰ ਲਈਏ।
ਹੂੰ।
ਮੈਂ ਖਾਣ ਜੋਗਾ ਕਰ ਲਈਏ।
ਆਪੇ ਆਂਦਾ ਆਣ ਕੇ ਆਪੇ ਕਰਨਾ ਪੈਣ ਡਿਆ।
ਲੈ, ਮਾਵਾਂ ਦੇ ਲਾਗੇ ਫਿਰ ਕਰਾਉਣਾ ਤੇ ਪੈਂਦਾ ਹੀ ਆ।
ਲੈ ਚੰਗਾ ਸਗੋਂਗੇ।
ਹੈ।
ਤੁਸੀਂ ਤੁਸੀਂ ਸਗੋਂ ਬਹਿ ਕੇ ਖਾਓ ਅੱਜ।
ਆਹੋ।
ਦੋਵੇਂ ਭੈਣਾਂ ਆਈਆਂ ਨੇ ਤੇ ਕਰ ਦਈਆਂ ਆਪੀ।
ਮੰਮੀ ਨਹੀਂ ਸਾਡੀ ਕਰਦੇ ਹੁੰਦੀ ਜਦੋਂ ਬੇਬੀ ਤੇ ਮਾਣਾ ਦੀਦੀ ਆਉਂਦੀਆਂ ਹੁੰਦੀਆਂ ਸੀ ਨਾ, ਜਦੋਂ ਬੇਬੀ ਤੇ ਮਾਣਾ ਦੀਦੀ ਆਉਂਦੀਆਂ ਹੁੰਦੀਆਂ ਸੀ, ਫਿਰ ਮੰਮੀ ਨਹੀਂ ਕੋ ਕਰਦੀ ਹੁੰਦੀ ਸੀ।
ਹੈਂ?
ਮੰਮੀ ਨੇ ਉਹਨਾਂ ਨੂੰ ਬੇਬੀ ਆਦੀ, ਬੇਬੀ ਆਦੀ, ਬੇਬੀ, ਮੰਮੀ ਮੈਨੂੰ ਹੀ ਆਵਾਜ਼ਾਂ ਮਾਰਦੀ ਰਹਿੰਦੀ ਹੈ। ਹੁਣ ਉਹਨਾਂ ਨੇ ਅਮਨ ਅਮਨ ਕਰਨੀ।
ਅਗਮ ਆ ਕੀ ਆਇਆ ਵਾ?
ਹੋ ਗਏ ਨੀ ਖਾਣੇ? ਇੱਥੇ ਹੀ।
ਪਕੌੜੇ ਖਾਣ ਤੇ ਸਵੇਰ ਦਾ ਕਹਿਣ ਦਿਆ।
ਹੂੰ।
ਐ ਉਧਰ ਲਾ ਕੇ ਪੀ ਲੋ ਆਣ ਕੇ।
ਕੁੜੀਆਂ ਪੇਕੇ ਆਣ ਕੇ ਸਗੋਂ ਠੀਕ ਹੁੰਦੀਆਂ, ਤੂੰ ਆਣ ਕੇ ਬਿਮਾਰ ਹੋ ਗਈ। ਹੂੰ।
ਪਤਾ ਨਹੀਂ, ਗਰਮੀ ਬੜੀ ਹੈ ਨਾ।
ਕੰਮ ਜ਼ਿਆਦਾ ਕਰ ਲਿਆ ਮੇਰੇ ਹਿਸਾਬ ਨਾਲ।
ਨਹੀਂ, ਉਦਾਂ ਹੀ ਗਰਮੀ ਕਰਕੇ ਵਾਧਾ ਘਾਟਾ ਹੋ ਗਿਆ।
ਕੰਮ ਤੇ ਸਿਰਫ ਦੋ ਕੁ ਮਟਰ ਕੱਢੇ ਨੇ ਰਾਤੀ।
ਆ ਮੇਰਾ ਪੁੱਤ ਸੇਵਾ ਕਰਦਾ ਪਿਆ।
ਤੇ ਹੋਰ
ਘੁੱਟਦੇ ਘੁੱਟਦੇ ਆ।
ਰੋਟੀ ਖਾਈਏ ਤੇ ਫਿਰ ਚੱਲੀਏ, ਤੈਨੂੰ ਦਵਾਈ ਦਵਾਉਣਾ ਉੱਥੋਂ ਜਾ ਕੇ। ਕਿ ਹੋਰ ਕੁਝ ਚਾਹੀਦਾ
ਹਮ। ਤੂੰ ਮਾਫ ਕਰ।
ਹੈਂ? ਹੂੰ। ਠੀਕ ਹੈਗੀ ਨਹੀਂ ਆ ਤੇ ਬੀਪੀ ਘਟਿਆ ਵਾ, ਘਟਿਆ ਸੀ ਨਾ। ਤੇ ਆਂਦੀ ਵੀ ਦਵਾਈ ਨਹੀਂ ਭਾਵੇਂ ਤੇ ਮੈਨੂੰ ਜੂਡੀਓ ਘੁਮਾ ਲਿਆਓ, ਉੱਥੋਂ ਮੈਨੂੰ ਸ਼ੋਪਿੰਗ ਕਰਾ ਦਿਓ, ਫਿਰ ਮੈਂ ਠੀਕ ਹੋ ਜਾਣਾ। ਬੰਦਾ ਪੁੱਛੇ
ਆ ਆ ਮੇਰੇ ਪੁੱਤ ਨੇ ਹੱਥ ਲਾਏ, ਮੈਂ ਠੀਕ ਹੋ ਗਈ ਹਾਂ।
ਜਿਹੜੀ ਚੀਜ਼ ਦਵਾਈ ਨਾਲ ਸਹੀ ਹੋਣੀ, ਦਵਾਈ ਨਾਲ ਹੋਣੀ ਤੂੰ।
ਦਵਾਈ ਮੈਂ ਖਾਧੀ ਹੈ ਯਾਰ।
ਆਹੋ, ਪਰ ਜਿੱਥੋਂ
ਸਵੇਰ ਦੀ ਕਿੰਨੀ ਵਾਰੀ ਖਾ ਲਈ ਆ, ਤਿੰਨ ਵਾਰੀ ਦਵਾਈ ਖਾ ਲਈ ਆ ਹਾਲੇ ਤੇ ਸਾਢੇ ਨੌ ਦਾ ਪਤਾ ਨਹੀਂ ਦਸ ਦਾ ਟਾਈਮ ਹੋਇਆ।
ਜਿੱਥੋਂ ਖਾਈ ਦੀ ਆ, ਆਪਣਾ ਪਤਾ ਹੁੰਦਾ ਡਾਕਟਰ ਨੂੰ ਵੀ ਕਿੱਦਾਂ ਦਾ ਵਾ।
ਹਾਏ, ਕਹਿੰਦੇ ਤੂੰ ਹੀ ਮੈਂ ਦਿੱਤੀ ਅੰਮਾ ਨੂੰ।
ਹੈਂ?
ਹਾਂਜੀ।
ਡਾਕਟਰ ਨੂੰ ਪਤਾ ਹੁੰਦਾ ਆਪਣੇ ਮਰੀਜ਼ ਦਾ ਵੀ ਕਿੰਦਰ ਦਾ ਕਿੱਦਾਂ ਦਾ ਵਾ,
ਹਾਂ, ਇਹ ਤਾਂ ਗੱਲ ਸਹੀ ਆ। ਹੂੰ।
ਵੀ ਕਿਹੜੀ ਦਵਾਈ ਦੇਣੀ।
ਘੁੱਟਦੇ ਸਿਰ।
ਹਟਿਆ ਨਹੀਂ ਹੁੰਦਾ?
ਹੈ।
ਹਟਿਆ ਨਹੀਂ ਦਰਦ ਹੁਣ?
ਹਟਿਆ। ਬਸ ਦਰਦ, ਪੇਟ 'ਚ ਦਰਦ ਹੋਣ ਦੀ ਹੁਣ ਹੀ ਹਟ।
ਅੱਛਾ, ਚੱਲ ਕੋਈ ਨਹੀਂ, ਰੋਟੀ ਖਾਓ ਤੇ ਫਿਰ ਜਾ ਕੇ ਵੇਖਦੇ ਆ ਸ਼ਹਿਰ।
ਹੂੰ। ਉਹਦਾ ਠੀਕ।
ਉਹਨੂੰ ਫਿਰ ਪੂਰੀ ਫਿਕਰ ਹੈ ਹਨਾ।
ਹੂੰ। ਮੈਨੂੰ ਸਤਾਇਆ ਨਹੀਂ ਰਾਤ ਨੂੰ।
ਓਏ ਹੋਏ ਓਏ ਹੋਏ।
ਆ ਲੈ।
ਉਹ ਮਾਸੀ ਨਾਲ ਲੱਗਾ।
ਹੁਣ ਪਤਾ ਲੱਗੇਗਾ ਵਾਕਈ ਬਿਮਾਰ ਹੈ।
ਉਹ ਆਪ ਪਕੌੜੇ ਖਾ ਲਿਆ ਇਹਨਾਂ ਨੇ।
ਤੇ ਤੈਨੂੰ ਕਿਹਾ ਸੀ ਖਾ ਲਾ, ਤੂੰ ਜਾਣ ਕੇ ਨਾ ਅਗਮ, ਹਨਾ ਅਗਮ ਕਾ ਤੁਸੀਂ ਜਾਣ
ਮੈਨੂੰ ਦਿੱਤੇ ਨਹੀਂ ਆ। ਹਾਂ।
ਮੰਮਾ ਆਂਦੀ ਮੈਨੂੰ ਪਕੌੜੇ ਨਹੀਂ ਖਾਣ ਦਿੰਦੇ।
ਸੁਣ ਰਹੀ ਹੈ? ਉਹਨੇ ਫ੍ਰਿਜ 'ਚ ਚਾਕਲੇਟ ਵੇਖ ਲਈ ਏ।
ਅੱਛਾ, ਪਰ ਵੈਸੇ ਇੱਕ ਦੀ ਗੱਲ ਵੇਖ ਲਓ, ਸਤਾਇਆ ਨੀ ਇਹਨੂੰ। ਜਦੋਂ ਪਤਾ ਹੋਏ ਨਾ ਕਿ ਮੈਂ ਠੀਕ ਨਹੀਂ
ਹੂੰ
ਨਹੀਂ, ਹੁਣ ਸਿਆਣਾ ਹੁੰਦਾ ਜਾਂਦਾ।
ਆ। ਵੈਸੇ ਵੀ ਮੰਮੀ ਸ਼ੁਰੂ ਤੋਂ ਹੀ ਇਹਨੂੰ ਪਤਾ ਹੋਏ ਨਾ ਜਦੋਂ ਕਿ ਇਹ ਠੀਕ ਨਹੀਂ ਹੈ ਤੇ ਸਤਾਉਂਦਾ ਨਹੀਂ ਹੈਗਾ ਫਿਰ, ਓਦਾਂ ਬੜਾ ਸਤਾਉਂਦਾ ਵਾ।
ਪਤਾ ਮੈਨੂੰ ਪਤਾ ਵਾ। ਚੱਲ ਫਿਰ ਚੱਲ ਪਰਾ ਵਾ ਆਂਦਾ ਇੱਧਰ ਆ, ਤੈਨੂੰ ਵਿਖਾ ਕੇ ਲਿਆਵਾਂ।
ਬਣਿਆ ਕੀ ਆ?
ਮੇਰੇ ਕੋ ਗਿਆ।
ਕਿੱਥੇ ਆ? ਆਏ ਹੋਏ ਤੇ ਠੰਡੀ ਹੋ ਗਈ ਨਹੀਂ। ਲੱਲਾ ਲੈ ਲਾ, ਖਾਣੀ ਇਹਦੇ ਲੈ ਲੈ, ਲੈ ਲੈ, ਫੜ ਲੈ ਆਪੀ, ਫੜ ਲੈ। ਫੜਦਾ ਮੈਂ, ਲੈ ਫੜ। ਫੜੀ ਨਹੀਂ ਜਾਂਦੀ। ਐ ਲੈ। ਅੱਛਾ, ਫਰਿੱਜ ਹੁਣ ਬੰਦ ਕਰ ਦੋ ਨਾ। ਫਰਿੱਜ ਚੱਲ ਨਹੀਂ ਹੋਇਆ ਹੁਣ। ਹੂੰ ਠੀਕ ਆ, ਖਾ ਲਾ, ਖਾ ਲਾ ਹਾਂ।
ਉਹਦਾ ਡਿਆ ਕਹਿੰਦਾ ਸੀ ਆਨਾ ਭਾਜੀ ਨੂੰ ਵੀ ਜਾਇਓ ਨਾ, ਤੇ ਸੁੱਤੇ ਹੋ ਤੁਸੀਂ ਤੇ ਮੁੜ ਕੇ ਚਲ ਗਿਆ। ਆਂਦਾ ਕੀ ਠਾਉਣਾ ਇਹ।
ਕਿੱਥੇ, ਕਿੱਦਾਂ?
ਗੋਲਡੀ ਡਿਆ ਸੀ।
ਹੂੰ
ਭਾਜੀ ਨੂੰ ਆਂਦਾ ਆ ਜਾਣਾ, ਕੋਈ ਨਹੀਂ, ਮੈਂ ਜਾ ਜਾਂਦਾ ਤੇ ਉਹ ਆ ਗਏ, ਤੁਸੀਂ ਸੁੱਤੇ ਹੋ। ਆਂਦਾ ਚੱਲ ਸੌਂ ਗਏ ਹੋਣੇ।
ਚਾਕਲੇਟ ਕੱਢ ਕੇ ਤੇ ਫਰਿੱਜ ਖੁੱਲੀ ਛੱਡ ਆਇਆ।
ਹਮਨੇ ਪਾ ਲਈ ਹੈ ਲੜਾਈ ਕਿ ਮੈਂ ਨਹੀਂ ਜਾਣਾ ਨਾ, ਤੁਸੀਂ ਜਾਓ। ਮੂੰਹ ਵੇ ਬਣਾਇਆ। ਹੂੰ ਬਾਏ।
ਜਾਣੇ ਤੇ ਬਹਿ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਵਿਚਾਰੇ ਦੇ ਦੋ ਦੇ ਲਿਆ ਹੁਣ।
ਹੂੰ ਨਹੀਂ, ਹੁਣ ਉਹਨੂੰ ਪਤਾ ਵੀ ਜਾਣਾ ਹੀ ਪੈਣਾ।
ਅੱਜ
ਕਹਿ ਫੇਰ ਆਵਾਂਗੇ ਅਸੀਂ, ਕਹਿ ਤੁਸੀਂ ਵੀ ਆਇਓ,
ਕਹਿ ਦੇ।
ਕਹਿੰਦੇ ਤੁਸੀਂ ਵੀ ਆਇਓ।
ਠੀਕ ਆ, ਆਵਾਂਗੇ।
ਹੈਂ। ਚਲੋ ਜੀ ਠੀਕ ਆ, ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਤੇ ਜਿੰਨੇ ਜਿੰਨੇ ਸਾਡੀ ਵੀਡੀਓ ਮਾਨ ਨਹੀਂ ਵੇਖੀ, ਉਹ ਜਾ ਕੇ Pinder Nav ਚੈਨਲ ਤੇ ਦੇਖੋ, ਤੇ ਜੇ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਉਹ ਵਾਲੀ ਸਟੋਰੀ ਕਿੱਦਾਂ ਦੀ ਲੱਗੀ।